ਆ ਜਾ, ਆ ਜਾ। ਲੈ ਫੜ ਵਿਸ਼ਾਲ, ਪੜ੍ਹ ਕੇ ਸੁਣਾ।
ਬੋਲ ਫੌਜੀ ਬਾਬਾ ਕੀ ਜੈ,
ਅੱਗੇ ਆਇਓ। ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਬਾਬਾ ਭੂਤਨਾਥ
ਦਾਸ ਦਾ ਨਾਮ ਮਹੰਤ ਫਰੀਦਦਾਸ ਹੈ ਜੀ।
ਅੱਜ ਜੋ ਸੇਵਾ ਵਾਸਤੇ ਗੱਡੀ ਜਾ ਰਹੀ ਹੈ ਰਾਸ਼ਨ ਦੀ ਬਰਫਾਨੀ ਬਾਬਾ ਜੀ ਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਜਿੰਨੀ ਵੀ ਸਟ੍ਰੀਮ ਦੇਖ ਰਹੀ ਹੈ, ਸਾਰਿਆਂ ਨੂੰ ਓਮ ਨਮੋ ਨਾਰਾਇਣ। ਜਿਹੜੀ ਤੁਸੀਂ ਅੱਜ ਸੇਵਾ ਜਾਣ ਦੀ ਗੱਲ ਕਰਦੇ ਹੈ, ਇਹ ਬਰਫਾਨੀ ਕਾਵੜ ਸੰਘ ਜਿਹੜਾ ਸਾਡਾ ਬੇਟਾ ਲੱਕੀ ਹੈ ਜਾਂ ਇਹਨਾਂ ਦੇ ਨਾਲ ਦੀ ਜਿੰਨੀ ਵੀ ਟੀਮ ਹੈ, ਅੱਜ ਸਤਾਰ੍ਹਵੇਂ ਵਿਸ਼ਾਲ ਭੰਡਾਰੇ ਲਈ ਉੱਥੇ ਰਸਤਾ ਬਸਤਾਂ ਲੈ ਕੇ ਜਾ ਰਹੇ ਹੈ। ਕੋਟਨ ਕੋਟ ਧੰਨਵਾਦ ਕਰਦੇ ਹਾਂ ਇਹ ਸਾਰੀ ਹੀ ਸਮੁੱਚੀ ਟੀਮ ਦਾ, ਜਿਹੜਾ ਹਰ ਸਾਲ ਐਡਾ ਵੱਡਾ ਉਪਰਾਲਾ ਕਰਦੇ ਆ। ਇੱਥੋਂ ਜਿੰਨੇ ਵੀ ਕਾਵੜੀਏ ਜਾਂਦੇ ਨੇ, ਮਾਲਵੇ ਤੋਂ, ਮਾਝੇ ਤੋਂ, ਦੁਆਬੇ ਤੋਂ, ਪੰਜਾਬ ਭਰ ਤੋਂ ਜਿੱਥੋਂ ਵੀ ਜਾਂਦੇ ਨੇ, ਇਹਨਾਂ ਕੋਲੇ ਉੱਥੇ ਜਾ ਕੇ ਰੁਕਦੇ ਨੇ, ਆਰਾਮ ਕਰਦੇ ਨੇ, ਪ੍ਰਸ਼ਾਦਾ ਪਾਣੀ ਛਕਦੇ ਨੇ, ਇਹ ਉਹਨਾਂ ਦੀ ਸੇਵਾ ਕਰਦੇ ਨੇ। ਬਹੁਤ ਵੱਡਾ ਜਿਹੜਾ ਜੱਗ ਇਹ ਕਰਦੇ ਨੇ। ਅਸਲ ਕੁੰਭ ਇਹਨਾਂ ਦਾ ਹੈ। ਕੁੰਭ ਸਾਡੇ ਸਾਲ 'ਚ ਅੱਜ ਬਾਰਾਂ ਸਾਲਾਂ ਤੋਂ ਆਉਂਦਾ, ਛੇ ਸਾਲਾਂ ਤੋਂ ਬਾਅਦ ਕੁੰਭੀ ਆਉਂਦੀ ਹੈ। ਇਹ ਸਾਡੇ ਆਉਂਦੇ ਰਹਿੰਦੇ ਨੇ, ਪਰ ਜਿਹੜਾ ਸਹੀ ਕੁੰਭ ਕਰ ਰਹੇ ਨੇ, ਇਹ ਕਰ ਰਹੇ ਨੇ, ਕਿਉਂਕਿ ਉੱਧਰ ਇਹਨਾਂ ਰਸਤਾਂ ਦੀ, ਇਹਨਾਂ ਲੰਗਰਾਂ ਦੀ ਬਹੁਤ ਲੋੜ ਹੈ। ਤੇ ਅਸੀਂ ਅਰਦਾਸ ਕਰਾਂਗੇ ਕਿ ਇਹ ਬੱਚੇ ਹਰ ਸਾਲ ਦੀ ਤਰ੍ਹਾਂ ਅੱਗੇ ਵੀ ਇਸੇ ਤਰ੍ਹਾਂ ਇਹ ਸੇਵਾ ਕਰਦੇ ਰਹਿਣ। ਦੁੱਖਾਂ ਕਲੇਸ਼ਾਂ ਤੋਂ ਪ੍ਰਮਾਤਮਾ ਇਹਨਾਂ ਨੂੰ ਬਚਾਈ ਰੱਖੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
मेरा नाम गीतानंद गिरी, सवा लाख
ਜੋ ਅੱਜ ਰਾਸ਼ਨ ਦੀ ਗੱਡੀ ਜਾ ਰਹੀ ਹੈ, ਕਿੰਨਵਾਂ ਭੰਡਾਰਾ ਔਰ ਕਿੱਥੇ ਜਾ ਰਹੀ ਹੈ?
देखो, कोटकपूरे कोटकपूरे नगरी के हिसाब से और इन संगत के नाम से जो है ये सत्ताईसवां सत्ताईसवां सतारवां लंगर लांदे थे एक महीना।
ਸਤਾਰ।
बाबा बर्फानी नाम ट्रस्ट बना हुआ है और यहाँ कोटकपूरे की संगत जो है अपने तन मन धन से सेवा करते हैं और एक महीना लंगर उत्थे लांदे और आने जाने वाले संगत ना और परमात्मा इनको सद्बुद्धि और परमात्मा ने जरा इनको सेवा का मौका दिया है।
ਤੁਸੀਂ ਦੇਖ ਸਕਦੇ ਹੋ ਕਿ ਬਾਬਾ ਬਰਫਾਨੀ ਸੇਵਾ ਦਲ ਟਰੱਸਟ ਰਜਿਸਟਰਡ ਬ੍ਰਾਂਚ ਕੋਟਕਪੂਰਾ ਵੱਲੋਂ ਸਤਾਰ੍ਹਵਾਂ ਵਿਸ਼ਾਲ ਭੰਡਾਰਾ ਵੀਹ ਜੂਨ ਦੋ ਹਜ਼ਾਰ ਪੱਚੀ ਤੋਂ ਲੈ ਕੇ ਤੇਈ ਜੁਲਾਈ ਦੋ ਹਜ਼ਾਰ ਪੱਚੀ ਸ਼ਿਵਰਾਤਰੀ ਤੱਕ ਉੱਥੇ ਲਗਾਇਆ ਜਾ ਰਿਹਾ ਹੈ।
परमात्मा इनको हमेशा जो है ये दान पुण्य में आते रहते, सेवा में जो है ये जो है परमात्मा इनको सद्बुद्धि और परमात्मा हर खुशियाँ प्राप्त करें।
ਔਰ ਕੋਟਕਪੂਰਾ ਤੋਂ ਜੋ ਕਾਵੜ ਸੰਘ ਇੱਥੇ ਗੰਗੋਤਰੀ ਪਹੁੰਚੀ ਹੋਈ ਹੈ, ਉੱਥੇ ਸੇਵਾ ਕਰਦੇ ਆ ਔਰ ਲੰਗਰ ਲਗਾਉਂਦੇ ਆ।
और ये संगत नाना जो है ਉੱਥੇ ਲੰਗਰ ਚਲਾਇਆ ਜਾਂਦਾ ਇੱਕ
ਉੱਥੇ ਜਿੰਨੇ ਵੀ ਕਾਵੜੀਏ ਆਉਂਦੇ ਆ, ਸਭ ਨੂੰ ਲੰਗਰ ਪਾਣੀ ਛਕਾਉਂਦੇ ਆ।
ਹਾਂਜੀ ਲੱਕੀ ਜੀ, ਜੋ ਤੁਸੀਂ ਭੰਡਾਰੇ ਵਾਸਤੇ ਗੱਡੀ ਭੇਜ ਰਹੇ ਆ, ਇਹ ਕਿੰਨਵਾਂ ਭੰਡਾਰਾ ਔਰ ਕਿੰਨਵੇਂ ਸਾਲ ਤੋਂ ਤੁਸੀਂ ਲੱਗੇ ਹੋਏ ਆ ਇਸ ਕੰਮ?
ਉਹ ਇਹ ਸੇਵਾ ਜਿਹੜੀ ਹੈ ਸਤਾਰਾਂ ਸਾਲਾਂ ਤੋਂ ਲਗਾਤਾਰ ਜਾਰੀ ਹੈ। ਕੋਟਕਪੂਰਾ ਤੋਂ ਰਾਸ਼ਨ ਦੀ ਜੋ ਗੱਡੀ ਹੈ ਉਹ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਮੈਂ ਰਮੇਸ਼ ਗਾਬਾ, CHAND SAVERA GABA NEWS, Kotkapura, Punjab.
Shri ਤੀਜੇ ਗੁਰੂ ਜੀ ਫੌਜੀ ਬਾਬਾ ਜੀ, ਉਹਨਾਂ ਦੇ ਕੁਟੀਆ ਕੋਲੇ ਲੰਗਰ ਲੱਗਦਾ ਹੈਗਾ ਜੀ ਹਰ ਸਾਲ ਕਾਵੜ ਯਾਤਰਾ ਲਈ।
ਓਮ ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।
ਇੱਕ ਇੱਕ ਤਸਵੀਰ ਅੱਗੇ ਹੋ।